ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਜਿਹੜੀ ਆ ਪਹੁੰਚ ਹੈਗੀ ਆ, ਵਿਜ਼ਿਟ ਹੈਗੀ ਆ ਪਿੰਡ ਲਾਲੂ ਘੁੰਮਣ ਪਿੰਡ ਦੇ ਵਿੱਚ ਹੈਗੀ ਆ। ਇਸ ਘਰੋਂ ਜੇ ਗੱਲ ਕਰੀਏ ਦੋਸਤੋ ਤੇ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ ਤੇ ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਰਨਤਾਰਨ ਸਾਹਿਬ ਦੀ ਦੂਰੀ ਜਿਹੜੀ ਹੈਗੀ ਦੋਸਤੋ ਇਸ ਪਿੰਡ ਤੋਂ ਤਕਰੀਬਨ ਦਸ ਕਿਲੋਮੀਟਰ ਦੀ ਆ ਤੇ ਝਬਾਲ ਤਕਰੀਬਨ ਇੱਥੋਂ ਛੇ ਸਾਢੇ ਛੇ ਕਿਲੋਮੀਟਰ ਦੀ ਦੂਰੀ ਹੈਗੀ ਆ। ਠੀਕ ਆ, ਮੰਨਣ ਪਿੰਡ ਬਿਲਕੁਲ ਨਜ਼ਦੀਕ ਆ ਤੇ ਤੁਸੀਂ ਖਾਸ ਵਿਜ਼ਿਟ ਜਿਹੜੀ ਹੈਗੀ ਆ ਪਿੰਡ ਲਾਲੂ ਘੁੰਮਣ ਪਿੰਡ ਦੇ ਵਿੱਚ ਕਰਨੀ ਆ। ਵੀਰ ਰਵੀਸ਼ੇਰ ਸਿੰਘ ਓਨਰ ਆ। ਰਵੀਸ਼ੇਰ ਸਿੰਘ ਵੀਰ ਦੇ ਜਿਹੜੇ ਸੰਪਰਕ ਨੰਬਰ ਆ ਦੋਸਤੋ ਆਪਾਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦਈਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਬਥੇਰੇ ਗੱਲਬਾਤ ਕਰ ਸਕਦੇ ਹੋ। ਪਸ਼ੂ ਜਿਹੜੇ ਅੱਜ ਹੈਗੇ ਖਾਸ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਦਿਖਾਵਾਂਗੇ। ਇੱਕ ਬੂਰੀ ਝੋਟੀ ਹੋਵੇਗੀ, ਬੂਰੀ ਮੱਝ ਹੋਵੇਗੀ ਦੋਸਤੋ, ਤੋਕੜ ਗੱਭਣ ਆ ਤੇ ਇੱਕ ਹੋਰ ਝੋਟੀ ਆ, ਬਹੁਤ ਚੰਗੀ ਸ਼ੌਕੀਨ ਪਿਆਰੀ ਝੋਟੀ ਹੋਵੇਗੀ ਤੇ ਤੋਕੜ ਗੱਭਣ ਹੈ ਉਹ ਵੀ। ਇੱਕ ਤਾਜ਼ੀ ਬਿਲਕੁਲ ਸੂਣ ਦੇ ਵਿੱਚ ਰੈਡੀ ਆ, ਕੁਝ ਕੁ ਦਿਨਾਂ ਤੱਕ ਤਿਆਰੀ ਆ, niliravi ਦੀ ਇੱਕ ਮੱਝ ਦਿਖਾਵਾਂਗੇ ਦੋਸਤੋ। ਟੋਟਲ ਮਿਲਾ ਕੇ ਇਹ ਜਿਹੜੇ ਤਿੰਨ ਪਸ਼ੂ ਹੋਣਗੇ, ਤਿੰਨ ਨਾਗ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਪੂਰਾ ਜਿਹੜਾ ਦੋਸਤੋ ਇਨਫੋਰਮੇਸ਼ਨ ਹੈਗੀ, ਪੂਰੀ ਜਾਣਕਾਰੀ ਆ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਵੀਰ ਰਵੀਸ਼ੇਰ ਸਿੰਘ ਦੇ ਨਾਲ ਗੱਲਬਾਤ ਕਰਕੇ। ਅੱਜ ਤਰੀਕ ਜਿਹੜੀ ਆ ਦੋਸਤੋ ਅੱਠ march ਨੂੰ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਕੋਈ ਸਾਢੇ ਕੁ ਦਸ ਵਜੇ ਦਾ ਜਿਹੜਾ ਦੋਸਤੋ ਮਾਰਨਿੰਗ ਦਾ ਟਾਈਮ ਹੈਗਾ। ਠੀਕ ਆ, ਬਾਕੀ ਪਸ਼ੂ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜੀ ਖਾਸ ਤੌਰ 'ਤੇ ਅੱਗੇ ਸੂਣ ਜਾ ਰਹੀ ਆ ਮੱਝ niliravi ਦੀ, ਉਸ ਨੂੰ ਤੁਸੀਂ ਤਿੱਪ ਕੇ ਤਸੱਲੀ ਕਰ ਸਕਦੇ ਹੋ। ਠੀਕ ਹੈ, ਚੌਂ ਥਣਾਂ ਦੀ। ਬਾਕੀ ਜਿਹੜੀਆਂ ਗੱਭਣ ਤੇ ਤੋਕੜ ਹੈਗੀਆਂ ਨੇ ਦੋ ਮੱਝਾਂ, ਉਹਨਾਂ ਨੂੰ ਤੁਸੀਂ ਬੇਸ਼ੱਕ ਇੱਕ ਟਾਈਮ ਦੀ ਦੋ ਟਾਈਮ ਦੀ ਚੁਵਾਈ ਕਰਕੇ ਜਿਹੜਾ ਦੋਸਤੋ ਤਸੱਲੀ ਕਰ ਸਕਦੇ ਹੋ। ਠੀਕ ਆ, ਤੇ ਆਜੋ ਕਰਦੇ ਹਾਂ ਬਥੇਰੇ ਗੱਲਬਾਤ ਵੀਰ ਰਵੀਸ਼ੇਰ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਹੈ ਜੀ ਇੱਥੇ ਬਹੁਤ ਬਹੁਤ। ਜੀ ਆਇਆਂ ਨੂੰ ਕਹਿੰਦੇ ਆ ਜੀ।
ਠੀਕ ਹੈ ਵੀਰ ਜੀ।
ਜੀ ਆਇਆਂ ਨੂੰ। ਇੱਕ ਜੀ ਆਪਣਾ ਹੋਲੇ ਮਹੱਲੇ ਸੰਧੂ ਸਾਹਿਬ ਬਹੁਤ ਬਹੁਤ ਜਿੰਨੇ ਵੀ ਦਰਸ਼ਕ ਵੇਖ ਵੇਖ ਰਹੇ ਆ ਵਧਾਈਆਂ ਉਹਨਾਂ ਨੂੰ ਜੀ।
ਬਿਲਕੁਲ ਜੀ।
ਤੇ ਇੱਕ ਦੋ ਬੇਨਤੀਆਂ ਸੰਧੂ ਸਾਹਿਬ ਮੈਂ ਕਰਨੀਆਂ ਚਾਹੁੰਦਾ ਜੀ।
ਜੀ।
ਸੰਧੂ ਸਾਹਿਬ ਆਪਾਂ ਜਿਹੜੇ ਆ ਆਪਣੀ ਇਹ ਦੁਕਾਨਦਾਰੀ ਆ ਜੀ, ਹਨਾ, ਆਪਾਂ ਤਿੰਨ ਪਸ਼ੂ ਦਾ ਆਪਾਂ ਜਿਹੜੇ ਆ ਇਹ ਡਿਸਪਲੇ ਕਰਦੇ ਬਾਹਰ, ਰੇਟ ਆਪਾਂ ਇਹਦੇ ਲਾਤੇ ਆ।
ਜੀ। ਬਿਲਕੁਲ ਜੀ। ਬਿਲਕੁਲ ਜੀ।
ਪਿੱਛੇ ਨਾ ਇੱਕ ਦੋ ਵੀਰਾਂ ਨੇ ਕਮੈਂਟ ਕੀਤੇ ਸੀਗੇ ਜੀ ਕਿ ਰੇਟ ਜ਼ਿਆਦਾ।
ਜੀ।
ਦੇਖੋ ਹਰ ਬੰਦੇ ਨੇ ਆਪਣੀ ਸਮਝ ਨਾਲ ਵੇਖਣੀ, ਆਪਣੀ ਸਮਝ ਨਾਲ ਲੈਣੀ ਆ ਜੀ।
ਬਿਲਕੁਲ ਜੀ।
ਅਸੀਂ ਇਹ ਕਹਿਣਾ ਵਾ ਵੀ ਮਤਲਬ ਜਿਹੜਾ ਸਾਡਾ ਜਾਨਵਰ ਆ ਨਾ, ਇਹ ਦੁਨੀਆ ਤੋਂ ਨਿਆਰਾ, ਹਨਾ, ਤੇ ਇਹਦੇ ਨਾਲ ਦਾ ਮਤਲਬ ਜਾਨਵਰ ਹੋਰ ਕਿਤੇ ਹੈ ਨਹੀਂਗਾ।
ਹੂੰ ਬਿਲਕੁਲ। ਬਿਲਕੁਲ ਜੀ। ਹੂੰ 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 ਜੀ।
ਜਿਹੜੇ ਜਿਹੜੇ ਵੀਰ ਨੇ ਲੈਣਾ ਵਾ ਉਹਨੇ ਆਪਣੀ ਤਸੱਲੀ ਕਰਨੀ, ਸਾਡੇ ਤੇ ਪੂਰਾ ਯਕੀਨ ਨਹੀਂ ਕਰਨਾ।
ਬਿਲਕੁਲ।
ਸਾਡੇ ਤੇ ਇੱਕ ਰੁਪਈਏ ਦਾ ਇੱਕ ਰੁਪਈਏ ਦਾ ਕੀ ਇੱਕ ਆਨੇ ਦਾ ਯਕੀਨ ਨਹੀਂ ਕਰਨਾ। ਇੱਕ ਆਨਾ ਜਿਹੜਾ ਮਤਲਬ ਸੋਲ੍ਹਵਾਂ ਭਾਗ ਹੁੰਦਾ ਵਾ ਰੁਪਈਏ ਦਾ।
ਬਿਲਕੁਲ ਜੀ।
ਜਿੰਨੇ ਕਰਨੀ ਆ ਉਹਨੇ ਆਪਣੀ ਵਿਵੇਕ ਬੁੱਧੀ ਨਾਲ ਇਹਨੂੰ ਪਹਿਲਾਂ ਸਮਝਣਾ ਵਾ, ਇਹਦਾ ਐਨਾਲਿਸਿਸ ਕਰਨਾ ਵਾ, ਦੋ ਤਿੰਨ ਵਾਰ ਵੀਡੀਓ ਵੇਖੇ ਮੇਰਾ ਵੀਰ, ਫਿਰ ਉਸ ਤੋਂ ਬਾਅਦ ਮਤਲਬ ਆਪਾਂ ਨੂੰ ਫੋਨ ਕਰੇ।
ਬਿਲਕੁਲ ਜੀ।
ਜੀ।
ਹਾਂਜੀ ਹਾਂਜੀ, ਮਤਲਬ ਅਸੀਂ ਕਹਿਣਾ ਵਾ ਜੀ, ਅਸੀਂ ਅਸੀਂ ਆਪਣਾ ਕਹਿਣਾ ਵੀ ਜਿਹੜਾ ਸਾਡਾ ਜਾਨਵਰ ਉਹ ਸਭ ਤੋਂ ਵਧੀਆ, ਇਹੋ ਜਿਹਾ ਹੋਰ ਕਿਸੇ ਦੇ ਕਿੱਲੇ ਤੇ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਜਿਹੜੀ ਅਸੀਂ ਡਿਸਪਲੇ ਕਰਤੀਆਂ ਵਾ।
ਸੋ ਦੋਸਤੋ ਵੀਰ, ਹਾਂ ਵੀਰ ਰਵੀ ਸ਼ੇਰ ਸਿੰਘ ਦਾ ਇੱਕ ਕਹਿਣ ਦਾ ਮਤਲਬ ਇਹ ਹੈਗਾ ਵੀ ਕੋਈ ਵੀ ਦੁਕਾਨਦਾਰੀ ਹੈ, ਚਾਹੇ ਪਸ਼ੂ ਵਪਾਰ ਦੀ ਗੱਲ ਕਰ ਲਈਏ ਤੇ ਵਪਾਰੀ ਵੀਰ ਨੇ ਪਸ਼ੂ ਚੰਗੇ ਨੂੰ ਚੰਗਾ ਹੀ ਕਹਿਣਾ ਹੈਗਾ, ਠੀਕ ਆ।
ਤੇ ਬਾਕੀ
ਕੋਈ ਹਿਸਾਬੀ ਪਸ਼ੂ ਵੀ ਹੋਊਗਾ ਤੇ ਉਹਨੂੰ ਵੀ ਜਿਹੜਾ ਡਿਸਪਲੇ ਕਹਿ ਕੇ ਕਰਨਾ ਹੁੰਦਾ ਵੀ ਬਹੁਤ ਹੀ ਵਧੀਆ, ਠੀਕ ਆ, ਮੇਰੇ ਘਰੇ ਆ, ਮੇਰੇ ਕਿੱਲੇ ਉੱਪਰ ਪਸ਼ੂ ਆ, ਬਹੁਤ ਚੰਗਾ। ਤੇ ਹਾਂਜੀ ਵੀਰ ਜੀ।
ਸੰਧੂ ਸਾਹਿਬ, ਜਿਹੜਾ ਸਾਡੇ ਕੋਲ ਪਿੱਤਲ ਆ ਨਾ, ਅਸੀਂ ਪਿੱਤਲ ਨੂੰ ਵੀ ਸੋਨਾ ਹੀ ਕਹਿਣਾ ਵਾ।
ਹਾਂਜੀ, ਬਿਲਕੁਲ ਜੀ,
ਸਾਡੇ ਤੇ ਸਾਡੇ ਚਿਹਰੇ ਮੋਹਰੇ ਤੇ ਸਾਡੀਆਂ ਗੱਲਾਂ ਤੇ ਇੱਕ ਰੁਪਈਏ ਦਾ ਕਿਸੇ ਨੇ ਯਕੀਨ ਨਹੀਂ ਕਰਨਾ, ਜਿਹੜੇ ਵੀਰ ਨੇ ਆਪਣੀ ਤਸੱਲੀ ਕਰਕੇ ਲੈਣਾ ਜੀ।
ਬਿਲਕੁਲ ਜੀ।
ਤੇ ਬਾਕੀ ਇਹ ਆ ਜਿਹੜੀ ਮਤਲਬ ਜੇ ਜਿਹੜਾ ਅਸੀਂ ਪਸ਼ੂ ਕਹਿਣ ਡਏ ਆ ਉਹਦੀ ਪੂਰੀ ਤਸੱਲੀ ਕਰੇ, ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਉਹ ਅਸੀਂ ਕਰਾਉਣ ਨੂੰ ਮਤਲਬ ਇਹ ਵਚਨਬੱਧ ਹੋਵਾਂਗੇ।
ਹਾਂਜੀ ਜੀ।
ਹਾਂਜੀ, ਤੇ ਜਾਨਵਰ ਆਪਣੇ ਕੋਲ ਸੰਧੂ ਸਾਹਿਬ ਅੱਜ ਤਿੰਨ ਆ ਜੀ।
ਹਾਂਜੀ
ਆ ਇੱਕ ਇਹ ਆਪਾਂ ਪਿਛਲੀ ਵੀਡੀਓ ਦੇ ਵਿੱਚ ਪਾਈ, ਤਕਰੀਬਨ ਜਾਨਵਰ ਸਾਰੇ ਵੇਚ ਗਏ ਸੀ। ਆਹ ਇੱਕ ਮੱਝ ਸੀਗੀ, ਇਹਦਾ ਮਤਲਬ ਸੌਦਾ ਹੋਇਆ, ਸਾਈ ਆਈ ਸੀ ਤੇ ਕਿਸੇ ਵੀਰ ਨੇ ਚਲੋ ਪਤਾ ਕੀ ਹੁੰਦਾ, ਕਈ ਵਾਰ ਨਾ ਸਾਈ ਪਾ ਦਿੰਦੇ ਆ ਤੇ ਉਹ ਰੁਕ ਜਾਂਦਾ ਜਾਨਵਰ, ਫੋਨ ਆਉਂਦੇ ਰਹਿੰਦੇ, ਉਹ ਜਾਨਵਰ ਰੁਕ ਜਾਂਦਾ ਵਾ ਤੇ ਬਾਅਦ ਵਿੱਚ ਚਲੋ ਸਲਾਹ ਨਹੀਂ ਬਣੀ, ਘਰਦੇ ਨਹੀਂ ਮੰਨੇ, ਚਲੋ ਜਿੱਦਾਂ ਵੀ ਅਗਲੇ ਦੀ ਕੋਈ ਮਜਬੂਰੀਆਂ ਆ ਜਾਂਦੀਆਂ ਹਨਾ।
ਹਾਂਜੀ। ਅੱਛਾ ਜੀ। ਉਹ ਸੌ ਤਰ੍ਹਾਂ ਦੇ ਕਈ ਤਰ੍ਹਾਂ ਦਾ ਰੀਜਨ ਕਰਨ ਆ ਜਾਂਦੇ ਸਾਹਮਣੇ ਜੀ।
ਤੇ ਹਾਂਜੀ ਹਾਂਜੀ, ਮੁਸ਼ਕਲਾਂ ਆ ਜਾਂਦੀਆਂ ਕੋਈ, ਆਪਾਂ ਕਿਸੇ ਨੂੰ ਆਪਾਂ ਕਿੰਤੂ ਨਹੀਂ ਕਰਦੇ ਇਸ ਚੀਜ਼ 'ਤੇ ਜੀ।
ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਇੱਕ ਤੁਹਾਨੂੰ ਬੋਰੀ ਆਪਾਂ ਇਹ ਮੱਝ ਦਿਖਾ ਰਹੇ ਹਾਂ, ਤੋਕੜ ਗੱਬਣ ਮੈਂ ਆ, ਠੀਕ ਆ।
ਹਾਂਜੀ।
ਪ੍ਰੋਪਰ ਜਿਹੜੀ ਗੱਲਬਾਤ ਆਪਾਂ ਕਰ ਲਾਂਗੇ ਵੀਰ ਦੇ ਨਾਲ, ਠੀਕ ਆ। ਇੱਕ ਵਾਰੀ ਤੁਸੀਂ ਬਿਲਕੁਲ ਜਿਹੜਾ ਸਰੀਰਕ ਢਾਂਚਾ ਹੈਗਾ, ਬਾਡੀ ਬਣਤਰ ਆ, ਉਹ ਜ਼ਰੂਰ ਦੇਖ ਲਓ, ਠੀਕ ਆ। ਬੂਰੀ ਆ, ਓਵਰਆਲ ਜਿੰਨੀ ਵੀ ਹੈਗੀ ਆ ਬੂਰੀ ਆ। ਸਿੰਗਾਂ ਸੁੰਗਾਂ ਦੀ ਬਣਤਰ ਦੇਖ ਲਓ, ਫੇਸ ਕੁਆਲਿਟੀ ਦੇਖ ਲਓ, ਠੀਕ ਆ। ਬਾਕੀ ਤਸੱਲੀ ਜ਼ਰੂਰ ਕਰ ਲਿਆ ਕਰੋ। ਵੀਰ ਦਾ ਕਹਿਣ ਦਾ ਮਤਲਬ ਇਹ ਸੀ ਵੀ ਬਿਲਕੁਲ ਤੁਹਾਡੇ ਤੇ ਡਿਪੈਂਡ, ਸਾਡੇ ਤੇ ਡਿਪੈਂਡ ਨਾ ਰਿਹਾ ਕਰੋ। ਜਿਹੜਾ ਬੰਦਾ ਕੋਈ ਵੀ ਵਪਾਰੀ ਵੇਚਦਾ ਚੀਜ਼, ਸਾਡੇ ਤੇ ਡਿਪੈਂਡ ਨਾ ਰਿਹਾ ਕਰੋ, ਆਪਦੀ ਤਸੱਲੀ ਨਿਰਖ ਪਰਖ ਆਪ ਜ਼ਰੂਰ ਕਰ ਲਿਆ ਕਰੋ, ਤਾਂ ਜੋ ਤੁਸੀਂ ਕੱਲ੍ਹ ਨੂੰ ਘਰੇ ਲਿਜਾ ਕੇ ਜਿਹੜਾ ਦੋਸਤੋ ਕੋਈ ਉਲਾਂਭਾ ਨਾ ਦੇ ਸਕੋ, ਠੀਕ ਆ। ਇਹ ਨਹੀਂ ਤਸੱਲੀ ਕਰ ਲਿਆ ਕਰੋ। ਤੇ ਰਵੀਸ਼ੇਰ ਸਿੰਘ ਵੀਰ, ਮੱਝ ਕਿੰਨਵੇਂ ਸੂਬੇ ਲਈ ਅੱਗੇ ਗੱਭਣ ਤੇ ਹੁਣ ਕੀ ਸਥਿਤੀ, ਥੱਲੇ ਕਿੰਨਾ ਦੁੱਧ ਆ?
ਸੰਧੂ ਸਾਹਿਬ, ਇਹ ਤੀਜੇ ਸੂਏ ਆ, ਚੌਥੇ ਸੂਏ ਲਈ ਗੱਭਣ ਆ, ਸਾਢੇ ਤਿੰਨ ਲੀਟਰ ਦੇ ਥੱਲੇ ਦੁੱਧ ਆ ਤੇ ਮਤਲਬ ਉੱਨੀ ਤਰੀਕ ਨੂੰ ਇਹ ਛੇਵਾਂ ਮਹੀਨਾ ਸ਼ੁਰੂ ਹੋ ਜਾਣਾ ਜੀ, ਉੱਨੀ march ਨੂੰ।
ਹਾਂਜੀ ਹਾਂਜੀ ਜੀ। ਉੱਨੀ march ਨੂੰ ਜੀ। ਠੀਕ ਹੈ ਜੀ।
ਤੇ ਹੁਣ ਸਾਢੇ ਕੁ ਤਿੰਨ ਲੀਟਰ ਇੱਕੋ ਟਾਈਮ ਮਿਲਦੀ ਆ ਜੀ।
ਇੱਕੋ ਟਾਈਮ ਪਹਾੜੇ ਤੇ ਹੈ ਜੀ।
ਹਾਂਜੀ, ਪਹਾੜੇ 'ਤੇ ਆ ਜੀ, ਮਤਲਬ ਦੋ ਵਾਰ ਚਵਾਈ ਕਰਾ ਕੇ ਵੇਖੇ ਕੋਈ, ਤਿੰਨ ਵਾਰ ਲਾਈਵ ਕਰਾ ਕੇ ਵੇਖੇ। ਜੇ ਕੋਈ ਨੇੜੇ ਵਾਲਾ ਵੀਰ ਆ ਉਹ ਇੱਥੇ ਸਾਡੇ ਕੋਲ ਦੋ ਵਾਰ ਆਵੇ, ਇੱਕ ਵਾਰ ਆਵੇ, ਦੋ ਵਾਰ ਆਵੇ, ਆਪਣੀ ਤਸੱਲੀ ਕਰੇ। ਜੇ ਕੋਈ ਦੂਰ ਵਾਲਾ ਵਾ, ਬੇਸ਼ੱਕ ਉਹ ਸਾਨੂੰ ਵੀਡੀਓ ਕਾਲ 'ਤੇ, ਅੱਜ ਕੱਲ੍ਹ ਬੜੀਆਂ ਮਤਲਬ ਮਿਆਰ ਬੜੇ ਆ ਗਏ ਜੀ, ਬੜੇ ਸੋਸ਼ਲ ਮੀਡੀਆ ਦੇ ਰਾਹੀਂ ਆਪਾਂ ਕਰ ਸਕਦੇ ਹਾਂ ਕੁਝ ਵੀ, ਉਹ ਲਾਈਵ ਚਵਾਈ ਕਰੇ, ਇੱਕ ਟਾਈਮ ਆਪਣੀ ਤਸੱਲੀ ਕਰਕੇ ਇੱਥੇ ਜਾਵੇ ਜੀ।
ਠੀਕ ਹੈ, ਬਿਲਕੁਲ ਜੀ ਜੀ, ਬਿਲਕੁਲ।
ਹਾਂਜੀ, ਤੇ ਇਹਦੇ ਮਤਲਬ ਸਾਢੇ ਤਿੰਨ ਲੀਟਰ ਦੁੱਧ ਆ ਸੰਧੂ ਸਾਹਿਬ, ਉਹ ਵੀ ਜੇ ਤੋਂ ਮੈਂ ਲੈਂਦੀ ਵੀਰ ਦੀ ਇੱਕ ਟਾਈਮ ਕਰਦੀ ਸੀ, ਜੇ ਮੰਨ ਲਓ ਦੋ ਟਾਈਮ ਹੁੰਦੀ ਤੇ ਦੁੱਧ ਦੁੱਗਣਾ ਹੀ ਹੋਣਾ ਸੀ।
ਹਾਂਜੀ ਹਾਂਜੀ।
ਤੁਹਾਨੂੰ ਵੀ ਪਤਾ, ਤੁਸੀਂ ਸਮਝਦਾਰ ਜੇ, ਹਰ ਵੀ ਸਮਝਦਾਰ ਆ, ਜਦੋਂ ਆਪਾਂ ਜਾਨਵਰ ਇੱਕ ਟਾਈਮ ਕਰ ਦਿੰਦੇ ਆ ਉਹਦਾ ਦੁੱਧ ਉਨਾ ਹੀ ਰਹਿ ਜਾਂਦਾ ਜਿੰਨਾ ਦੋ ਟਾਈਮ ਹੁੰਦਾ ਜੀ, ਹਨਾ।
ਹੂੰ, ਬਸ ਜੀ। ਹੂੰ, ਬਿਲਕੁਲ ਬਿਲਕੁਲ, ਇਹ ਤਾਂ ਗੱਲ ਯਕੀਨਨ ਹੈ ਜੀ।
ਹੁਣ ਇਹਦੇ ਥੱਲੇ ਇਹ ਸਾਢੇ ਤਿੰਨ ਲੀਟਰ ਦੁੱਧ ਆ, ਛੇਵਾਂ ਮਹੀਨਾ ਸਟਾਰਟ ਹੋ ਜਾਣਾ ਉੱਨੀ ਤਰੀਕ ਨੂੰ ਜੀ।
ਜੀ। ਤੇ ਅੱਗੇ ਚੌਥੇ ਲਈ ਗੱਭਣ ਆ ਜੀ।
ਹਾਂਜੀ, ਇਹ ਚੌਥੇ ਲਈ ਗੱਭਣੇ।
ਹੁਣ ਤੀਜਾ ਪ੍ਰੈਜ਼ੈਂਟ ਟਾਈਮ ਜਿਹੜੀ ਦੋਸਤੋ ਇਹ ਮੱਝ ਚੱਲਣ ਡਈ ਆ, ਤੀਜੇ ਸੂਬੇ ਦੇ ਵਿੱਚ ਜਿੰਨਾ ਦੁੱਧ ਵੀਰ ਨੇ ਦੱਸਿਆ ਵੀ ਤਿੰਨ ਕੁ ਲੀਟਰ ਜਿਹੜਾ ਦੁੱਧ ਹੈਗਾ ਇੱਕੋ ਡੰਗ ਦਾ, ਇੱਕੋ ਟਾਈਮ ਚੁਆਈ ਕਰਨੀ, ਸਾਢੇ ਤਿੰਨ ਲੀਟਰ ਸੌਰੀ।
ਹਾਂਜੀ, ਸਾਢੇ ਤਿੰਨ ਲੀਟਰ ਜੀ।
ਤੇ ਅੱਗੇ ਚੌਥੇ ਸੂਬੇ ਲਈ ਗੱਭਣ ਆ ਤੇ ਮਹੀਨੇ ਤੁਹਾਨੂੰ ਦੱਸਤਾ ਵੀ ਕਿੰਨੇ ਜਿਹੜੇ ਉੱਨੀ march ਤੋਂ ਮਤਲਬ ਕਿ ਛੇਵਾਂ ਮਹੀਨਾ ਲੱਗਣਾ ਜੀ।
ਹਾਂਜੀ ਹਾਂਜੀ, ਛੇ।
ਹਾਂਜੀ, ਖੋਲ੍ਹ ਕੇ ਵੀਰ ਜੀ, ਖੋਲ੍ਹਿਓ ਜੀ। ਮੱਝ ਦੋਸਤੋ ਬੂਰੀ ਆ, ਬੂਰੀ ਅੱਗੇ ਜਿਹੜੀ ਮੱਝ ਖਰੀਦਣ ਵਾਲੇ ਸ਼ੌਕੀਨ ਵੀਰ ਨੇ ਉਹਨਾਂ ਲਈ ਖਾਸ ਤੌਰ ਤੇ ਆ, ਠੀਕ ਆ। ਤਕਰੀਬਨ ਮੁੱਲ ਭਾਅ ਪੜਤਾ ਹੈਗਾ ਵੀ ਆਪਾਂ ਪੁੱਛਾਂਗੇ ਇੱਕ ਵਾਰੀ, ਤੁਸੀਂ ਜ਼ਰੂਰ ਦੇਖ ਲਓ, ਨਿਗਾਹ 'ਚ ਕੱਢ ਲਓ ਆਪਣੇ। ਆਹ ਕਰੋ ਚੈੱਕ ਜੀ।
ਸੰਧੂ ਸਾਹਿਬ, ਥੋੜ੍ਹਾ ਜਿਹਾ ਪੈਰ ਨੱਪਦੀ ਆ, ਇਹ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਥੋੜ੍ਹਾ ਜਿਹਾ ਪੈਰ ਨੱਪਦੀ ਆ।
ਹੂੰ ਹੂੰ
ਪੈਰ ਨੱਪਣ ਦਾ ਕਾਰਨ ਹੀ ਜਦੋਂ ਲੈਂਦੀ ਸੀ ਨਾ ਤੇ ਥੋੜ੍ਹਾ ਕਰਦੀ ਸੀ ਖਰਾਬ ਆ, ਉਹ ਕਿਤੇ ਮਤਲਬ ਡੰਡਾ ਵੱਜ ਗਿਆ ਵਾ, ਉਹਦਾ ਕਾਰਨ ਅੱਗੇ ਨਾਲੋਂ ਬਹੁਤ ਠੀਕ ਹੋ ਗਈ ਆ।
ਅੱਛਾ ਜੀ, ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਹੁਣ ਕੋਈ ਮਤਲਬ ਹਾਂਜੀ ਥੋੜ੍ਹਾ ਜਿਹਾ ਸੱਜੀ ਹੈ ਜਿਹੜੀ ਕਿ ਆਪਾਂ ਕਹਿ ਲਈਏ ਥੋੜ੍ਹਾ ਜਿਹਾ ਨੱਪਦੀ ਆ।
ਆ ਪਰਲਾ ਪਰਲੀ ਲੱਤ ਜਿਹੜੀ ਉਲਟ ਬਹਿਣੀ ਵਾਲੇ ਪਾਸੇ ਨਾ ਖੱਬੀ ਸੱਜੀ, ਸੱਜੀ ਹੈ ਜੀ। ਹਾਂ
ਹਾਂ ਹਾਂਜੀ ਹਾਂਜੀ।
ਠੀਕ ਹੈ ਵੀਰੋ, ਜ਼ਰੂਰ ਦੇਖ ਲਿਓ, ਕਿਉਂਕਿ ਇੱਥੇ ਘਰ ਵਿਜ਼ਿਟ ਕਰਕੇ ਜਦੋਂ ਤੁਸੀਂ ਤੋਰ ਕੇ ਵੇਖਿਆ ਤਾਂ ਤੁਹਾਨੂੰ ਵੀ ਮਹਿਸੂਸ ਹੋਵੇਗਾ ਵੀ ਮਗਰਲੀ ਲੱਤ ਵੀ ਥੋੜ੍ਹਾ ਜਿਹਾ ਦੱਬ ਕੇ ਤੁਰਦੀ ਆ। ਬਾਕੀ ਕੋਈ ਚਾਲ ਚੱਲਣ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ ਗਾ, ਜਿੰਨਾ ਵੀ ਹੈਗਾ ਬਿਲਕੁਲ ਤੁਹਾਡੇ ਸਾਹਮਣੇ ਸੀਗਾ, ਠੀਕ ਆ। ਤੇ
ਸੰਧੂ ਸਾਹਿਬ, ਛੇ ਮਤਲਬ ਇੱਕ ਦੋ ਮਹੀਨੇ ਵੱਧ ਤੋਂ ਵੱਧ ਚੋਵਾਂਗੇ, ਤਕਰੀਬਨ ਤਿੰਨ ਮਹੀਨੇ ਜਿਹੜੀ ਮੱਝ ਡਰਾਈ ਕਰਨੀ ਚਾਹੀਦੀ ਆ।
ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਜੀ ਰਵੀਸ਼ੇਰ ਸਿੰਘ, ਕਿੰਨਾ ਮੁੱਲ ਇਹਦਾ?
ਇਹਦਾ ਸੰਧੂ ਸਾਹਿਬ ਚੁਰੰਜਾ ਹਜ਼ਾਰ ਰੁਪਇਆ ਮੁੱਲ ਕਰਦੇ ਆ, ਇੱਕ ਹਜ਼ਾਰ ਰੁਪਇਆ ਛੋਟ ਕਰਾਂਗੇ ਆਏ ਕਹਿ ਦੀ ਜੀ, ਮਾਣ ਤਾਣ ਕਰਾਂਗੇ ਜੀ।
ਠੀਕ ਹੈ ਜੀ, ਚੁਰੰਜਾ ਹਜ਼ਾਰ ਦੇ ਵਿੱਚੋਂ, ਠੀਕ ਆ, ਚੁਰੰਜਾ ਹਜ਼ਾਰ ਦੇ ਵਿੱਚੋਂ ਜਿਹੜੀ ਦੋਸਤੋ ਇਹ ਤੁਹਾਨੂੰ ਮੱਝ ਮਿਲਣੀ ਆ, ਬੂਰੀ ਮੱਝ ਆ, ਠੀਕ ਆ।
ਹਾਂਜੀ ਹਾਂਜੀ, ਚੁਰੰਜਾ ਹਜ਼ਾਰ ਦੇ ਵਿੱਚ ਇੱਕ ਹਜ਼ਾਰ ਇੱਕ ਹਜ਼ਾਰ ਰੁਪਇਆ ਛੋਟ ਕਰਾਂਗੇ, ਤਰਵੰਜਾ ਹਜ਼ਾਰ ਦੀ ਆਪਾਂ ਉਹਨਾਂ ਨੂੰ ਦੇ ਦਾਂਗੇ ਜੀ।
ਠੀਕ ਆ, ਤਰਵੰਜਾ ਹਜ਼ਾਰ ਦੇ ਵੀਰਾਂ ਦਾ ਵੀ ਆਪਾਂ ਜਿਹੜਾ ਲੈ ਦੇ ਕਰਾਂਗੇ ਤਰਵੰਜਾ ਹਜ਼ਾਰ, ਠੀਕ ਆ,
ਮੁੱਲ ਕਹਿਣ ਨੂੰ ਜੋ ਮਰਜ਼ੀ ਕਹੀਏ ਜੀ, ਚੁਰੰਜਾ ਹਜ਼ਾਰ ਆਪਾਂ ਕਹਿੰਦੇ, ਇੱਕ ਹਜ਼ਾਰ ਛੋਟ ਹੋਊਗੀ।
ਇੱਕ ਹਜ਼ਾਰ ਜਿਹੜੀ ਛੋਟ ਹੋ ਜੂਗੀ, ਠੀਕ ਆ। ਆਹ ਥਣ ਥੁਣ ਦੇਖ ਲਓ ਜੀ, ਹੈਂ ਐ ਤਸੱਲੀ ਨਾਲ ਦੇਖ ਲਓ ਮੇਰਾ ਵੀਰ, ਵੀਡੀਓ ਜਿਹੜੀ ਐਂਡ ਤੱਕ ਦੇਖ ਲਿਆ ਕਰੋ, ਪੂਰੀ ਵੀਡੀਓ ਦੇਖ ਲਿਆ ਕਰੋ, ਬੇਸ਼ੱਕ ਉਸ ਤੋਂ ਬਾਅਦ ਤੁਸੀਂ ਸੌਦੇ ਦੀ ਗੱਲ ਕਰਿਆ ਕਰੋ, ਠੀਕ ਆ। ਤੇ ਚੰਗਾ ਸੋਹਣਾ ਥਣ, ਬਾਕੀ ਚੁਬਾਈ ਜਿਹੜੀ ਆ ਸਾਢੇ ਤਿੰਨ ਲੀਟਰ ਜਿਹੜੀ ਆ ਦੋਸਤੋ ਤੁਸੀਂ ਕਰ ਸਕਦੇ ਹੋ। ਇਸ ਤੋਂ ਬਾਅਦ ਇੱਕ ਜਿਹੜੀ ਗੱਭਣ ਆ ਬਿਲਕੁਲ ਰੈਡੀ ਅੱਗੇ ਸੂਣ ਦੇ ਵਿੱਚ, niliravi ਦੀ ਜਿਹੜੀ ਇੱਕ ਆਪਾਂ ਤੁਹਾਨੂੰ ਮੱਝ ਦਿਖਾਵਾਂਗੇ। ਤੇ ਕੀ ਇਹਦੀ ਵੀਰ ਜੀ ਡਿਟੇਲ ਆ, ਕਿੰਨਾ ਕੁ ਦਿਨ ਲੈ ਜੂ ਜੀ?
ਸੰਧੂ ਸਾਹਿਬ, ਇਹ ਇੱਕ ਹਫ਼ਤਾ ਖੜੂਗੀ ਇਹ ਤਕਰੀਬਨ, ਮਤਲਬ ਅਜੇ ਪੁੜੇ ਪੁੜੇ ਵੇਖੋ ਨਵਾਈ ਨਹੀਂ ਬਿਲਕੁਲ, ਤੇ ਬਹਾਨਾ ਬਹੂਨਾ ਬਣਾਊਗੀ।
ਹੂੰ ਹੂੰ
ਇੱਕ ਹਫ਼ਤਾ ਇੱਕ ਹਫ਼ਤਾ ਲੈ ਜੇ, ਅੱਠ ਦਿਨ ਲੈ ਜੇ, ਇੱਕ ਅੱਧਾ ਦਿਨ ਉੱਤੇ ਥੱਲੇ ਵੀ ਹੋ ਸਕਦਾ ਜੀ।
ਜੀ ਹੂੰ
ਤੇ ਦੁੱਧ ਜਿਹੜੇ ਘਰ ਵਾਲੇ ਆ ਉਹਨਾਂ ਦੇ ਕਹਿਣ ਅਨੁਸਾਰ ਬਾਰਾਂ ਤੇਰਾਂ ਕੁ ਲੀਟਰਾਂ ਦੇ ਚਵਾਇਆ ਸਾਡੇ ਕੋਲ, ਮਤਲਬ ਬਾਰਾਂ ਤੇਰਾਂ ਲੀਟਰ ਕਹਿੰਦੇ ਉਹਨਾਂ ਚਵਾਇਆ ਵਾ।
ਜੀ ਹਾਂਜੀ
ਤੇ ਬਾਕੀ ਮਤਲਬ ਢਾਂਚੇ ਤੋਂ ਲੱਗਦਾ ਵਾ ਕਿ ਤਕਰੀਬਨ ਗਿਆਰਾਂ ਬਾਰਾਂ ਲੀਟਰ ਇਹਨੂੰ ਦੇਣਾ ਚਾਹੀਦਾ ਵਾ।
ਹੂੰ ਤੇ ਸੂਆ ਕੇ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਤੇ ਨੀਲੀ ਰਾਵੀ ਸੂਆ ਘਰ ਵਾਲਿਆਂ ਆਪਾਂ ਨੂੰ ਤੀਜਾ ਕਿਹਾ ਸੀ, ਇਹਨੂੰ ਤੁਸੀਂ ਤੀਜਾ ਮੰਨ ਲਓ, ਵੇਖਣ ਵਾਲਾ ਵੀਰ ਚੌਥਾ ਮੰਨ ਲਏ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੁਲਵੰਤ ਭਾਈ ਇਹਨੂੰ ਵੀ ਖੋਲ੍ਹਿਆ ਜੀ, ਦਿਖਾਈਏ ਫੇਸ ਫੂਸ ਆਪਾਂ। ਤੇ ਬਿਲਕੁਲ ਮਾਰਕਿੰਗ ਜਿਹੜੀ ਹੈਗੀ ਦੋਸਤੋ ਚਾਰੇ ਪੈਰ ਧੋਤੇ ਆ, ਵੀਡੀਓ ਦੇ ਵਿੱਚ ਤੁਸੀਂ ਨਜ਼ਰ ਮਾਰ ਲਿਓ, ਝਾਤ ਮਾਰ ਲਿਓ। ਪੂਛ ਉੱਪਰ ਤੱਕ ਵਾਈਟ ਆ, ਅੱਖ ਜਿਹੜੀ ਬਿੱਲੀ ਮਣਕੀ ਅੱਖ ਆ, ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਸੋਹਣੀ ਆ, ਬੱਗੀ ਨਾਸ ਤੇ ਬੱਲਾ ਮੱਥਾ, ਠੀਕ ਆ। ਪ੍ਰੋਪਰ ਕਰੋ ਚੈੱਕ।
ਥਣ ਥਣ ਥੁਣ ਦੀ ਕੁਆਲਿਟੀ ਬਹੁਤ ਵਧੀਆ, ਮੁੱਠੀ ਵਾਲਾ ਬਹੁਤ ਵਧੀਆ ਥਣ ਲੱਗਾ ਜੀ ਇਹਨੂੰ।
ਹਾਂਜੀ, ਬਾਕੀ ਲੇਵਾ ਜਿਹੜਾ ਦੋਸਤੋ ਸੋਹਣਾ ਵਿਖਾਉਂਦੀ ਏ। ਤਕਰੀਬਨ ਹਜੇ ਜੇਕਰ ਆਪਾਂ ਦਿਨਾਂ ਦੀ ਗੱਲ ਕਰੀਏ ਤਾਂ ਦਿਨ ਲੈ ਜਾਊਗੀ। ਕੋਈ ਪੱਧਰ ਲੇਵਾ ਦੋਸਤੋ, ਕੋਈ ਭਾਲ ਦੇ ਵਿੱਚ ਨਹੀਂ, ਕੋਈ ਦੂਜਾ ਤੀਜਾ ਨਹੀਂ, ਬਿਲਕੁਲ ਨਿੱਗਰ ਲੇਵਾ ਤੇ ਤੁਹਾਨੂੰ ਨਾਰਮਲੀ ਦਿਸ ਪਊਗਾ ਵੀ ਕੋਈ ਜਿਹੜੀ ਆ ਦੋਸਤੋ ਟੇਢ ਮੇਢ ਵਾਲਾ ਕੰਮ ਨਹੀਂ ਹੈਗਾ। ਆਹ ਕਰੋ ਚੈੱਕ।
ਸੰਧੂ ਸਾਹਿਬ, ਤਿੱਪਣ ਦੇ ਵਿੱਚ ਬਹੁਤ ਬੋਲੀ ਆਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਆਹ ਦੇਖੋ ਜੀ, ਠੀਕ ਆ, ਬਿਲਕੁਲ ਪਤਲੀ ਜੀ ਚਮੜੀ ਆ ਤੇ ਫੇਸ ਕੁਆਲਿਟੀ ਆਪਾਂ ਤੁਹਾਨੂੰ ਉਹ ਵੀ ਚੰਗੀ ਤਰ੍ਹਾਂ ਦਿਖਾਵਾਂਗੇ। ਆਹ ਦੇਖੋ ਜੀ, ਠੀਕ ਆ, ਆਹ ਫੇਸ ਹੈਗਾ ਜੀ ਤੇ ਇੱਥੇ ਦੋ ਮਿੰਟ ਡੱਕ ਜੀ। ਆਹ ਕਰੋ ਜੀ ਚੈੱਕ, ਠੀਕ ਆ। niliravi ਦੀ ਜਿਹੜੀ ਆ ਦੋਸਤੋ ਮੱਝ ਆ, ਠੀਕ ਆ, ਤੇ ਮਧਰੀ ਡੌਲੀ ਦੀ ਆ, ਠੀਕ ਆ, ਮਧਰੀ ਗੋਡੀ ਦੀ ਆ ਤੇ ਬੱਗੀ ਨਾਸ, ਠੀਕ ਆ, ਕਰੈਕਟਰ ਮਾਰਕਿੰਗ ਪੂਰੀ ਆ।
ਸੰਧੂ ਸਾਹਿਬ, ਤੁਹਾਨੂੰ ਪਤਾ ਆਮ ਕਰਕੇ ਜਿਹੜੀ ਆਮ ਕਰਕੇ ਜਿਹੜੀ ਇਹ niliravi ਉਹ ਮਧਰੀ ਗੋਡੀ 'ਚ ਆਉਂਦੀ ਆ, ਉਹਦੇ ਵਿੱਚ ਹੀ ਹੈਗੀ ਆ।
ਹਾਂਜੀ ਹਾਂਜੀ
ਪਿੱਠ ਪੂਰਾ ਚੌੜਾ ਵਾ, ਪਿੱਛੋਂ ਚੌ ਉੱਚੀ ਆ, ਅੱਗੋਂ ਮਤਲਬ ਜਿਵੇਂ ਮਧਰੀ ਗੋਡੀ ਦੀ ਹੁੰਦੀ ਉਵੇਂ ਹੀ ਅਸੀਂ।
ਹਾਂਜੀ ਜੀ ਜੀ ਨਹੀਂ ਕੋਈ ਸ਼ੱਕ ਨਹੀਂ ਗੀ, ਮੱਝ ਬਿਲਕੁਲ ਚੰਗੀ ਪਿਓਰਿਟੀ ਵਿੱਚ ਆ।
ਹਾਂਜੀ ਹਾਂਜੀ ਹਾਂਜੀ।
ਤੇ ਪਿੱਠ ਪੁੱਠੇ ਦੀ ਜਿਹੜੀ ਦੋਸਤੋ ਤੁਸੀਂ ਵੇਖੋ, ਠੀਕ ਆ, ਚੌੜਾਈ ਪੂਰੀ ਹੈਗੀ ਆ ਤੇ ਤਕਰੀਬਨ ਇਹੋ ਜਿਹੀ ਮੱਝ ਜੇਕਰ ਆਪਾਂ ਗੱਲ ਕਰੀਏ ਤੇ ਜਿਹੜੀ ਮਿਲਕਿੰਗ ਆ ਦੋਸਤੋ ਵਧੀਆ ਕਰਾ ਦਿੰਦੀ ਆ। ਨਾਰਮਲੀ ਆਪਾਂ ਜ਼ਿਆਦਾ ਦੀ ਗੱਲ ਨਾ ਕਰੀਏ ਤੇ ਗਿਆਰਾਂ ਬਾਰਾਂ ਲੀਟਰ ਦੀ, ਤੁਸੀਂ ਬਾਰਾਂ ਲੀਟਰ ਦੀ ਜਿਹੜੀ ਕਪੈਸਿਟੀ ਮੰਨ ਕੇ ਲੈ ਕੇ ਜਾ ਸਕਦੇ ਜੀ। ਇਹਦਾ ਫਿਰ ਵੀਰ ਜੀ ਦੇ ਲਾ ਕਿੰਨਾ ਕਰਨਾ, ਕੀ ਮੁੱਲ ਡਿਮਾਂਡ ਕੀ ਆਪਣੀ?
ਸੰਧੂ ਸਾਹਿਬ, ਅੱਸੀ ਹਜ਼ਾਰ ਰੁਪਏ ਆਪਾਂ ਕਹਿੰਦੇ ਹਾਂ, ਦੋ ਹਜ਼ਾਰ ਰੁਪਏ ਛੋੜ ਕਰਾਂਗੇ, ਅਠੱਤਰ ਹਜ਼ਾਰ ਰੁਪਏ ਦੀ ਲਾਸਟ ਆਪਾਂ ਦੇ ਦਾਂਗੇ ਜੀ।
ਅਠੱਤਰ ਹਜ਼ਾਰ ਦੀ ਜੀ।
ਅੱਸੀ ਹਜ਼ਾਰ ਕਹਿੰਦੇ, ਦੋ ਹਜ਼ਾਰ ਛੋੜ ਹੋ ਗਈ ਵਿੱਚੋਂ, ਮਤਲਬ ਜਿਹੜਾ ਲਾਸਟ ਹੈ ਅਠੱਤਰ ਹਜ਼ਾਰ ਰੁਪਏ ਦੀ ਦਿੱਤੀ ਜਾਊਗੀ, ਜਿਹੜੀ ਛੋੜ ਛੱਪਾ ਪਾ ਕੇ ਅਠੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ। ਲਓ ਵੀ ਦੋਸਤੋ, ਅੱਸੀ ਹਜ਼ਾਰ ਡਿਮਾਂਡ ਆ, ਮੁੱਲ ਅੱਸੀ ਹਜ਼ਾਰ ਕਰਤਾ ਵੀਰ ਨੇ, ਦੋ ਹਜ਼ਾਰ ਵਿੱਚੋਂ ਮਾਨਤਾਨ ਕਰਤਾ, ਠੀਕ ਹੈ, ਮੌਕੇ ਦਾ ਵੀ ਅਠੱਤਰ ਹਜ਼ਾਰ ਦੀ ਜਿਹੜੀ ਆ ਲਾਸਟ ਲੈ ਦੇ ਹੋਵੇਗੀ, ਠੀਕ ਆ। ਜ਼ਰੂਰ ਤੁਸੀਂ ਇਸ ਦੇ ਬਾਰੇ ਗੱਲਬਾਤ ਕਰ ਲਿਓ। ਇਸ ਤੋਂ ਜਿਹੜੀ ਨੈਕਸਟ ਆਪਾਂ ਤੁਹਾਨੂੰ ਤੀਜੇ ਨੰਬਰ 'ਤੇ ਜਿਹੜੀ ਇੱਕ ਝੋਟੀ ਦਿਖਾਉਣੀ ਹੈ, ਸ਼ੌਕੀਨੀ ਵਿੱਚ ਪੂਰੀ ਆ, ਤੋਕੜ ਗੱਭਣੇ ਝੋਟੀ। ਤੇ ਨਾਰਮਲੀ ਗੱਲ ਕਰੀਏ ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਵੱਡੀਆਂ ਮ- ਮੱਝਾਂ ਝੋਟੀਆਂ ਦੇ ਵਿੱਚ ਜਿਹੜਾ ਦੋਸਤੋ ਤੁਸੀਂ ਇਹਨਾਂ ਇਸ ਝੋਟੀ ਦੀ ਗਿਣਤੀ ਕਰ ਸਕਦੇ ਹੋ। ਬਾਕੀ ਇੱਕ ਵਾਰੀ ਫੇਸ ਕੁਆਲਿਟੀ ਮੂੰਹ ਮੱਥੇ ਤੋਂ ਮੈਂ ਤੁਹਾਨੂੰ ਪ੍ਰੋਪਰ ਜਿਹੜੀ ਹੈਗੀ ਆ ਚਾਰੇ ਪਾਸਿਓਂ ਜ਼ਰੂਰ ਦਿਖਾ ਦਿੰਦਾ। ਆਹ ਕਰੋ ਚੈੱਕ ਜੀ, ਸਿੰਗੀ ਸੁੰਗੀ ਵੇਖੋ, ਇੱਕ ਵਾਰੀ ਫੇਸ ਕੁਆਲਿਟੀ ਦੇਖੋ ਜੀ, ਠੀਕ ਆ। ਆਹ ਦੇਖੋ।
ਸੰਧੂ ਸਾਹਿਬ, ਦੰਦ ਜੇ ਕੰਨੀ ਵਾਲੇ ਬਰਾਬਰ ਨਹੀਂ ਜੇ ਕੀਤੇ ਸਾਈਡ ਵਾਲੇ।
ਹਾਂਜੀ ਹਾਂਜੀ ਠੀਕ ਆ। ਸੂਆ ਦੂਜਾ ਅੱਗੇ ਸੂਣਾ ਨਾ ਜੀ?
ਕੰਨੀ ਵਾਲੇ ਨਹੀਂ, ਸੂਆ ਤੀਜੇ ਸੂਗੀ ਜੇਰ ਕੇ।
ਅੱਗੇ ਤੀਜੇ।
ਹਾਂ, ਦੂਜੇ ਸੂਈ ਹੈ, ਤੀਜੇ ਵਾਸਤੇ ਗੱਭਣੇ ਆ।
ਹਾਂ, ਜਵਾਨ ਹੋ ਗਈ ਆ, ਕੰਨੀ ਵਾਲਾ ਦਾਦਾ ਹੈ ਬਰਾਬਰ ਨਹੀਂ ਕੀਤੇ।
ਕੰਨੀਆਂ ਵਾਲੇ ਦੰਦ ਬਰਾਬਰ ਨਹੀਂ ਕੀਤੇ ਜੀ ਜੀ।
ਹਾਂ, ਬਾਕੀ ਤੁਸੀਂ ਜਿਹੜਾ ਦੋਸਤੋ ਪੰਜ ਕੁ ਸਾਲ ਦੇ ਨੇੜੇ ਤੇੜੇ ਇਹ ਝੋਟੀ ਮੰਨ ਸਕਦੇ, ਪੰਜ ਕੁ ਸਾਲ ਦੀ
ਹਾਂਜੀ। ਹਾਂ, ਮਤਲਬ ਚਾਰ ਦੰਦ ਜਿਹੜੀ ਦੂਜੀ ਸੀ ਨਾ, ਮਤਲਬ ਛੇ ਦੰਦ ਤੋਂ ਪਹਿਲਾਂ ਸੂਈ, ਹੁਣ ਵੀ ਉਹ ਕੰਨੀਆਂ ਵਾਲੇ ਦੰਦ ਜਿਹੜੇ ਬਰਾਬਰ ਨਹੀਂ ਕੀਤੇ ਜੀ।
ਜੀ।
ਸੰਧੂ ਸਾਹਿਬ, ਇਹ ਇਹਦੀ ਮਤਲਬ ਅਸੀਂ ਫੁੱਲ ਗਰੰਟੀ ਦੇ ਸਕਦੇ ਹਾਂ।
ਹੂੰ
ਇਹ ਸਾਡੇ ਘਰ ਪਲੀ ਹੈ, ਘਰ ਹੀ ਇਹਨੂੰ ਚੋਇਆ ਜੀ, ਹਨਾ।
ਜੀ ਬਿਲਕੁਲ। ਤੇ
ਇਹਦਾ ਇਹ ਹੁਣ ਤਕਰੀਬਨ ਇਹ ਡਿਟੇਲ ਇਹ ਜੀ, ਇਹ ਮਤਲਬ ਤੇਰਾਂ ਤਰੀਕ ਨੂੰ ਇਹ ਛੇਵਾਂ ਮਹੀਨਾ ਲੱਗ ਜਾਣਾ ਜੀ ਇਹਨੂੰ, ਤੇਰਾਂ march ਨੂੰ ਛੇਵਾਂ ਮਹੀਨਾ ਸਟਾਰਟ ਹੋ ਜਾਣਾ ਜੀ।
ਤੇਰਾਂ march ਨੂੰ ਜੀ। ਹਾਂਜੀ ਹਾਂਜੀ
ਦੁੱਧ ਇਸ ਵੇਲੇ ਅੱਠ ਵਾ, ਅੱਠ ਨਹੀਂ ਆਪਾਂ ਕਹਿੰਦੇ ਸੱਤ ਲੀਟਰ ਦੁੱਧ ਆ, ਦੋਵੇਂ ਟਾਈਮ ਮਿਲਦੀ ਆ ਜੀ।
ਹੂੰ ਜੀ।
ਬੰਦਾ ਚੋਲੇ, ਜਨਾਨੀ ਚੋਲੇ, ਬੱਚਾ ਚੋਲੇ, ਪਹਾੜੀ ਦੇ ਮਿਲਦੀ ਆ, ਮਤਲਬ ਲੱਤ ਨਹੀਂ ਚੁੱਕਦੀ ਜੀ।
ਹੂੰ
ਇੰਨੀ ਹੀ ਗਰੰਟੀ ਕਰਦਾ, ਮੈਨੂੰ ਭਾਵੇਂ ਲੱਤ ਮਾਰ ਕੇ ਡਰਾਇਆ ਪਰ ਚੋਣ ਲੱਗਿਆ ਨਹੀਂ ਚੁੱਕਦੀ।
ਠੀਕ ਹੈ ਵੀਰ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਝੋਟੀ ਚੰਗੀ ਹੈ, ਤੀਜੇ ਸੂਏ ਮਤਲਬ ਕਿ ਸੂਣਾ ਮੱਝ ਤੁਸੀਂ ਮੰਨ ਸਕਦੇ ਜੇ ਝੋਟੀ। ਕਈ ਵਾਰ ਵੀਰ ਕਹਿੰਦੇ ਵੀਰ ਲਫ਼ਜ਼ ਝੋਟੀ ਜਿਹੜਾ ਪਹਿਲੇ ਦੂਜੇ ਸੂਏ ਲਈ ਵਰਤੋ, ਤੇ ਮੱਝ ਤੁਸੀਂ ਕਹਿ ਸਕਦੇ ਹੋ ਤੀਜੇ ਸੂਏ ਇਹਨੇ ਸੂਣਾ ਹੈ ਅੱਗੇ।
ਹਾਂਜੀ
ਦੂਜੇ ਸੂਏ ਹੁਣ ਪ੍ਰੈਜ਼ੈਂਟ ਜਿਹੜੀ ਆ ਚੱਲ ਰਹੀ ਆ, ਤੇ ਸੱਤ, ਸਾਢੇ ਸੱਤ, ਸਾਢੇ ਕੁ ਸੱਤ ਨਾ ਜੀ,
ਹਾਂਜੀ। ਆ ਮਤਲਬ ਆਹ ਸੱਤ ਲੀਟਰ ਆਪਾਂ ਕਰਕੇ ਦੇਵਾਂਗੇ ਵੀ ਸਾਢੇ ਤਿੰਨ ਉਹ ਵੇਲੇ, ਸਾਢੇ ਤਿੰਨ ਉਹ ਵੇਲੇ ਸੱਤ ਲੀਟਰ ਜਿਹੜਾ ਦੁੱਧ ਪੱਕਾ ਤਿਆਰ, ਅੱਠ ਲੀਟਰ ਆਪਾਂ ਸੱਤ ਹੀ ਕਹਿੰਦੇ ਆ ਜੀ।
ਸੱਤ ਹੀ ਕਹਿੰਦੇ ਆ
ਤੁਸੀਂ ਵੇਖੋ ਵੀ ਹੁਣ ਪੰਜ ਮਹੀਨੇ ਦੀ ਹੋ ਗਈ, ਤਕਰੀਬਨ ਦੋ ਤਿੰਨ ਮਹੀਨੇ ਹੋਰ ਚੋਵਾਂਗੇ, ਘਟਣਾ ਹੀ ਘਟਣਾ।
ਜੀ।
ਤੇ ਸੰਧੂ ਸਾਹਿਬ ਜਿਹੜੀ ਦੁੱਧ ਦੀ ਕਪੈਸਿਟੀ ਇਹਦੀ ਤਕਰੀਬਨ ਚੌਦਾਂ ਲੀਟਰ ਦੇ ਲਾਗੇ ਜੀ।
ਠੀਕ ਹੈ ਜੀ।
ਤੁਸੀਂ ਚਲੋ ਅਸੀਂ ਤੇ ਕਹਿਣਾ ਹੀ ਕਹਿਣਾ ਵਾ ਹਨਾ, ਅਸੀਂ ਕਹਿਣਾ ਵੀ ਸਾਡਾ ਪਿੱਤਲ, ਅਸੀਂ ਕਹਿਣਾ ਵੀ ਸੋਨਾ ਹੀ ਆ, ਅਸੀਂ ਨੀ ਇਹਨੂੰ ਕਹਿਣਾ ਮਾੜਾ ਵਾ।
ਹਾਂ ਬਿਲਕੁਲ ਬਿਲਕੁਲ।
ਹੁਣ ਅਗਲੇ ਨੇ ਨਿਰਖ ਪਰਖ ਕਰਨੀ, ਪਰ ਤੁਸੀਂ ਇਹ ਸੋਚ ਲਿਓ ਵੀ ਜਿਹੜੀ ਮੱਝ ਅੱਜ ਪੰਜ ਮਹੀਨੇ ਦੀ ਗੱਭਣ ਆ ਤਾਂ ਮਤਲਬ ਦੋ ਤਿੰਨ ਮਹੀਨੇ ਦੇ ਬਾਅਦ ਬਣੀ ਵੀ ਹੋਊਗੀ, ਅੱਠ ਸੱਤ ਮਹੀਨੇ ਦੀ ਸੂਈ ਹੈ ਜੀ, ਦੁੱਧ ਇਹ ਵੇਲੇ ਸੱਤ ਦਾ ਮਤਲਬ ਪੰਜ ਸੱਤ ਲੀਟਰ ਵੱਧ ਦਿੱਤਾ ਹੋਊਗਾ ਦੁੱਧ ਨੇ।
ਨਵੀਂ ਬਣੀ ਹੋਵੇਗੀ। ਹਾਂਜੀ, ਬਣੀ ਹੋਈ। ਬਸ ਬਸ, ਬਿਲਕੁਲ ਜੀ, ਯਕੀਨਨ ਹੈ ਜੀ।
ਹਾਂਜੀ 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 ਹਾਂਜੀ।
ਬਾਕੀ ਜਿਹੋ ਜਿਹਾ ਨੂੰ ਪਿੱਠ ਪੁੱਠਾ ਹਾਂ
ਐਰ ਕੀ ਵੇਖੋ ਜਵਾਨ ਹੋਈ ਆ, ਐਰ ਕੀ ਪਿਛਲੀ ਦੀ ਚੌਦਾਂ ਲੀਟਰ ਅਸੀਂ ਦੁੱਧ ਚੋਇਆ ਨਹੀਂ ਥੱਲਿਓਂ, ਐਰ ਕੀ ਮਤਲਬ ਦੰਦ ਜਿਹੜੇ ਬਰਾਬਰ ਕਰ ਚੱਲੀ ਹੈ, ਜੇ ਕੀਤੇ ਨਹੀਂ ਪੂਰੇ ਕੰਨੀਆਂ ਵਾਲੇ ਦੰਦ, ਤੇ ਐਰ ਕੀ ਦੁੱਧ ਪਿਛਲੇ ਵਾਰ ਨਾਲੋਂ ਵੱਧ ਦਊਗੀ।
ਹਾਂਜੀ ਜੀ, ਬਿਲਕੁਲ। ਹੂੰ ਬਾਕੀ ਜਿਹੋ ਜਿਹਾ ਪੁੱਠਾ ਪੱਠਾ ਝੋਟੀ ਦਾ ਆਪਾਂ ਵੀਰਾਂ ਨੂੰ ਖੋਲ ਕੇ ਵਿਖਾਉਣੇ।
ਹਾਂਜੀ ਹਾਂਜੀ ਹਾਂਜੀ।
ਭਾਈ ਕੁਲਵੰਤ ਖੋਲਿਓ ਇਹਨੂੰ। ਦੋਸਤੋ, ਆਪਾਂ ਖੋਲ ਕੇ ਤੁਹਾਨੂੰ ਤਸੱਲੀ ਦੇ ਨਾਲ ਚੈੱਕ ਕਰਾਉਣੇ ਆ। ਚੌਰਸ ਲੇਵਾ ਤੇ ਬਿਲਕੁਲ ਫਿਕਸ ਆਰਡਰ ਆ ਬਈ।
ਸੰਧੂ ਸਾਹਿਬ ਕੋਈ ਇੱਕ ਟਾਈਮ ਲਾਈ ਚਵਾਈ ਕਰੇ, ਜੇ ਨੇੜੇ ਆਉਣ ਵਾਲਾ ਬੰਦਾ ਵਾ ਕੋਈ ਇੱਥੋਂ ਵੀਰ ਆ ਸੱਜਣ ਆ, ਉਹ ਇੱਥੋਂ ਲਾਗੋਂ ਆ ਕੇ ਚਵਾਈ ਕਰ ਸਕਦਾ ਵਾ।
ਹਾਂਜੀ ਹੂੰ ਬਿਲਕੁਲ ਜੀ, ਬਿਲਕੁਲ।
ਕੋਈ ਦੂਰ ਵਾਲਾ ਜਿਹੜਾ ਜਿਹੜਾ ਕੋਈ ਦੂਰ ਵਾਲਾ ਵਾ,
ਬਾਕੀ ਦੋਸਤੋ ਜੇਕਰ ਆਪਾਂ ਗੱਲ ਕਰੀਏ, ਇਹ ਝੋਟੀ ਜੇਕਰ ਬਿਲਕੁਲ ਸੱਜਰ ਵੇਚਣੀ ਹੋਵੇ ਤੇ ਲੱਖੋਂ ਬਾਹਰ ਸਵਾ ਲੱਖ ਦੀ ਝੋਟੀ ਵਿਕਦੀ ਆ ਅੱਜ ਦੇ ਟਾਈਮ, ਜਿਹੋ ਜਿਹਾ ਪਿੱਠ ਪੁੱਠਾ ਤੇ ਜਿੱਡੇ ਕੱਦ ਕਾਠ ਦੀ ਹੈਗੀ ਆ।
ਦੇਖੋ ਸੰਧੂ ਸਾਹਿਬ ਥੱਲੇ ਮਿਲਕ ਵੇਨ ਸਾਰਾ ਕੁਝ ਮਤਲਬ ਹੈਗੇ ਆ ਜੀ ਇਹਦੇ।
ਆਰਡਰ ਕੁਆਲਿਟੀ ਵੇਖੋ ਜੀ, ਠੀਕ ਆ, ਬਿਲਕੁਲ ਮੁੱਠੀ ਦਾ ਥਣ, ਕੋਈ ਕਮਲਾ ਜਾਂ ਲੇਵਾ ਨਹੀਂ ਹੈਗਾ, ਫਿਕਸ ਆਰਡਰ ਆ। ਵੇਨ ਜਿਹੜੀ ਹੈਗੀ ਆ ਮਿਲਕਿੰਗ ਕਾਫੀ ਜ਼ਿਆਦਾ ਮੋਟੀ ਤੁਹਾਨੂੰ ਰੱਸੇ ਵਰਗੀ ਆ ਜਿਹੜੀ ਦੋਸਤੋ ਦਿਖਾਈ ਦੇਵੇਗੀ, ਠੀਕ ਆ। ਇੱਕ ਵਾਰੀ ਬਾਈ ਐ ਨੂੰ ਲੰਮਾ ਤੋਰੋ, ਐ ਨੂੰ ਆ ਕਰੋ ਚੈੱਕ ਜੀ। ਤੇ ਬਿਲਕੁਲ ਸੱਜਰ ਦਾ ਦੁੱਧ ਬਾਰਾਂ ਤੇਰਾਂ ਦੱਸਿਆ ਸੀਗਾ ਜੀ,
ਨਾ ਨਾ ਸੰਧੂ ਸਾਹਿਬ ਚੌਦਾਂ ਲੀਟਰ ਹੀ ਥੱਲੇ ਚੋਇਆ ਵਾ, ਗਾਂ ਵੱਧ ਦੇਊਗੀ।
ਚੌਦਾਂ ਲੀਟਰ ਚੋਇਆ ਸੀ। ਹਾਂਜੀ ਹਾਂਜੀ।
ਦੇਖੋ ਸੱਤ ਲੀਟਰ ਇਸ ਵੇਲੇ ਮਤਲਬ ਪ੍ਰੈਜ਼ੈਂਟ ਜੀ ਹਾਜ਼ਰ ਆ ਜੀ ਦੁੱਧ।
ਹੁਣ ਹਾਜ਼ਰ ਜਿਹੜਾ ਸੱਤ ਲੀਟਰ ਆ, ਤੇ ਅੱਗੇ ਬਾਰਾਂ march ਤੋਂ ਮਹੀਨਾ ਪੰਜਵਾਂ ਕਿ ਛੇਵਾਂ ਲੱਗਣ ਜਾ ਰਿਹਾ?
ਹਾਂਜੀ, ਤੇਰਾਂ march ਤੋਂ ਛੇਵਾਂ ਮਹੀਨਾ ਸਟਾਰਟ ਹੋ ਜਾਣਾ ਜੀ ਇਹਨੂੰ।
ਛੇਵਾਂ, ਬਾਰਾਂ march, ਤੇਰਾਂ march ਤੋਂ ਜਿਹੜਾ ਛੇਵਾਂ ਮਹੀਨਾ ਸਟਾਰਟ ਹੈ।
ਤੇਰਾਂ।
ਆਰਡਰ ਕੁਆਲਿਟੀ ਬਹੁਤ ਖੂਬਸੂਰਤ ਆ। ਅੱਗੇ ਕੋਈ ਵੀਰ ਖਰੀਦਣਾ ਚਾਹੁੰਦਾ ਵੀ ਨਾਲ ਦੁੱਧ ਵੀ ਆ, ਨਾਲ ਗੱਭਣ ਆ, ਕੋਈ ਚਾਰ ਪੈਸੇ ਦਊਗੀ ਤੁਹਾਨੂੰ ਜਦੋਂ ਬਿਲਕੁਲ ਦੋਸਤੋ ਰੈਡੀ ਹੋਈ ਅੱਗੇ ਸੂਣ ਦੇ ਵਿੱਚ। ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਕਿਉਂਕਿ ਲੱਖ ਸਵਾ ਲੱਖ ਆਪਾਂ ਜੇਕਰ ਕਹਿ ਦਿੱਤਾ ਨਾ ਵੀ ਅੱਜ ਦਾ ਮੁੱਲ ਆ, ਜੇਕਰ ਬਿਲਕੁਲ ਪਸ਼ੂ ਤਿਆਰ ਹੋਇਆ ਹੋਵੇ, ਇਸ ਝੋਟੀ ਵਰਗਾ ਹੋਵੇ ਖਾਸ ਤੌਰ ਤੇ, ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਆਰਡਰ ਦੀ ਕੁਆਲਿਟੀ ਆ, ਨਾਰਮਲੀ ਜਿਹੜੇ ਵੀਰ ਪਾਰਕੂ ਨੇ ਉਹਨਾਂ ਨੂੰ ਵੀ ਦੇਸੀ ਪੈਣੀ ਆਪ ਮੁਹਾਰੇ ਆ। ਵੇਖੋ ਜੀ, ਠੀਕ ਆ। ਸ਼ਕੀਨੀ ਪੂਰੀ ਆ ਝੋਟੀ ਦੇ ਵਿੱਚ। ਕਈ ਵਾਰ ਹੁੰਦਾ ਦੋਸਤੋ ਸਿੰਗ ਬਾਹਲੇ ਖੁੱਲੇ ਆ ਜਾਂਦੇ, ਪਰ ਇੱਥੇ ਬਿਲਕੁਲ ਰਿੰਗ ਸਿੰਗ ਕਹਿ ਲਈਏ ਨਾ, ਬਿਲਕੁਲ ਛੋਟਾ ਜਿਹਾ ਸਿੰਗ ਆ। ਫੱਬ ਪੂਰੀ ਹੈਗੀ ਆ ਝੋਟੀ ਦੀ ਤੇ ਪੁੱਠਾ ਪਾਠਾ ਤੁਸੀਂ ਵੇਖੋ, ਕਿਸੇ ਪਾਸਿਓਂ ਵੀ ਖੁੰਝੀ ਨਹੀਂ ਗੀ। ਸਿੰਗਾਂ ਤੋਂ ਲੈ ਕੇ ਆਪਾਂ ਪੂਛ ਤੱਕ ਜੇਕਰ ਝਾਤ ਮਾਰ ਲਈਏ ਨਾ ਦੋਸਤੋ, ਤੇ ਵੇਖੋ ਸਾਰੀ ਪੁਆਇੰਟ ਟੂ ਪੁਆਇੰਟ ਵੇਖੋ ਵੀ ਬਹੁਤ ਕਮਾਲ ਦੀ ਝੋਟੀ ਆ। ਰੇਟ ਅੱਜ ਦਾ ਕੀ ਹੋਵੇਗਾ, ਉਹ ਵੀ ਆਪਾਂ ਪੁੱਛ ਕੇ ਤੁਹਾਨੂੰ ਤੁਹਾਡੇ ਨਾਲ ਜਿਹੜਾ ਸ਼ੇਅਰ ਕਰਾਂਗੇ, ਠੀਕ ਆ।
ਨਮਸਤੇ ਬੰਦੀ ਸਰ।
ਬਣਦੀ ਹੈ ਜੀ, ਹਾਂਜੀ ਬਣਦੀ ਹੈ ਜੀ, ਬਣਦੀ ਹੈ ਜੀ, ਆਹ ਲਓ ਜੀ, ਠੀਕ ਆ। ਅੱਗੇ ਜਿਹੜਾ ਵੀਰ ਖਾਸ ਤੌਰ ਤੇ ਇਹੋ ਜਿਹੀ ਝੋਟੀ ਲੱਭ ਰਿਹਾ, ਉਹਦੇ ਲਈ ਖਾਸ ਤੌਰ ਤੇ ਇਹ ਵੀਡੀਓ ਹੈਗੀ ਆ। ਜਿਹੜਾ ਵੀਰ ਕੋਈ ਪੈਸੇ ਲਾਉਣਾ ਚਾਹੁੰਦਾ ਚਾਰ, ਠੀਕ ਆ, ਕੋਈ ਜ਼ਿਆਦਾ ਨਹੀਂ ਹੋਣਗੇ ਪੈਸੇ, ਨੋਰਮਲ ਰੇਟ ਹੋਵੇਗਾ। ਬਾਕੀ ਆਪਾਂ ਪੁੱਛਦੇ ਹਾਂ ਕੀ ਭਾਅ ਪੜਤਾ ਹੈਗਾ। ਅੱਛਾ ਅਭੀ ਰਵੀਸ਼ੇਰ ਸਿੰਘ ਜੀ, ਕਿੰਨਾ ਕੁ ਮੁੱਲ ਡਿਮਾਂਡ ਕੀ ਆ?
ਸੰਧੂ ਸਾਹਿਬ, ਆਪਾਂ ਇਹਦਾ ਮੁੱਲ ਕਰਦੇ ਤਰੇਹਠ ਹਜ਼ਾਰ, ਇੱਕ ਹਜ਼ਾਰ ਛੋੜ ਹੋਊ ਸਿਰਫ ਬਾਹਰ।
ਹਾਂਜੀ, ਤਰੇਹਠ ਦੇ ਵਿੱਚੋਂ ਜੀ, ਠੀਕ ਹੈ,
ਹਾਂਜੀ ਹਾਂਜੀ, ਬਾਹਠ ਹਜ਼ਾਰ ਦੀ ਆਪਾਂ ਲਾਸਟ 'ਤੇ ਝੋਟੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ
ਬਾਹਠ ਹਜ਼ਾਰ ਜਿਹੜਾ ਦੋਸਤੋ ਵੀਰ ਨੇ ਮੁੱਲ ਕੀਤਾ ਹੈਗਾ, ਤਰੇਹਠ ਹਜ਼ਾਰ ਸੌਰੀ, ਤੇ ਹਜ਼ਾਰ ਰੁਪਈਆ ਮਾਨਤਾਨ ਤੇ ਬਾਹਠ ਹਜ਼ਾਰ ਦੀ ਲੈ ਤੇ, ਹੈ ਨਾ ਜੀ, ਠੀਕ ਆ।
ਹਾਂਜੀ ਹਾਂਜੀ।
ਬਾਕੀ ਨਾਰਮਲੀ ਜੇਕਰ ਦੋਸਤੋ ਗੱਲ ਕਰੀਏ, ਐਡੀ ਝੋਟੀ ਜੇਕਰ ਆਪਾਂ ਔਸਰ ਪਲੂਣ ਵੱਛੀ ਜਾਂ ਸੌਰੀ ਝੋਟੀ ਵੇਚਣੀ ਹੋਵੇ ਨਾ, ਨਾਰਮਲੀ ਆਪਾਂ ਗੱਲ ਕਰੀਏ ਤੇ ਪਚਵੰਜਾ ਹਜ਼ਾਰ, ਪੰਜਾਹ, ਪਚਵੰਜਾ, ਪਚਵੰਜਾ ਹਜ਼ਾਰ ਤੋਂ ਘੱਟ ਕੋਈ ਵੀ ਨਹੀਂ ਦਿੰਦਾ ਗਾ। ਇਹ ਤੁਸੀਂ ਮੰਨ ਲਓ, ਯਕੀਨ ਮੰਨਿਓ ਵੀ ਕੋਈ ਨਹੀਂ ਦਿੰਦਾ ਆਪਦੇ ਘਰੋਂ ਇਸ ਐਸੀ ਝੋਟੀ।
ਇਹਦੇ ਥੱਲੇ ਦੁੱਧ ਵੀ ਆ
ਜੇਕਰ ਦੋਸਤੋ ਆਪਾਂ ਪਲੂਣ ਵੇਚਣੀ ਹੈ ਜਾਂ ਅਫਸਰ ਝੋਟੀ ਵੇਚਣੀ ਹੋਵੇ ਤਾਂ ਐਡੀ ਪਾਲ ਕੇ। ਪਰ ਇੱਥੇ ਤੁਹਾਨੂੰ ਜਿਹੜਾ ਦੁੱਧ ਹੈਗਾ ਸੱਤ, ਸਾਢੇ ਸੱਤ ਦੱਸਿਆ ਨਾ ਜੀ,
ਸੱਤ ਲੀਟਰ ਸੰਧੂ ਸਾਹਿਬ ਦੁੱਧ ਆਪਾਂ ਮਿਣ ਕੇ ਦੇਵਾਂਗੇ।
ਹਾਂ ਸੱਤ ਲੀਟਰ ਵੀਰਾਂ ਦਾ ਦੁੱਧ ਮਿਣ ਕੇ ਦੇਵਾਂਗੇ। ਨਾਲ ਜਿਹੜੀ ਆ ਦੋਸਤੋ ਅੱਗੇ ਪੰਜਵਾਂ ਮੰਨ ਲਿਓ, ਛੇਵਾਂ ਮਹੀਨਾ ਵੀ ਜਿਹੜਾ
ਸੱਤ ਸੱਤ ਲੀਟਰ ਕੰਡਿਆਂ ਤੋਲਵਾਂ ਦੁੱਧ ਹੋਊਗਾ, ਮਤਲਬ ਕਹਿਣ ਤੋਂ ਸੱਤ ਤੋਂ ਬਾਹਰ ਹੀ ਉਹ ਸੱਤ ਆਪਾਂ ਮਿਣ ਕੇ ਦੇਵਾਂਗੇ ਜੀ।
ਜੀ।
ਹਾਂਜੀ।
ਪੂਰੀਆਂ ਖੂਬੀਆਂ ਨੇ ਝੋਟੀ ਦੇ ਵਿੱਚ, ਜ਼ਰੂਰ ਤੁਸੀਂ ਸੰਪਰਕ ਕਰਿਓ। ਖਾਸ ਤੌਰ ਤੇ ਇਸ ਝੋਟੀ ਲਈ ਵੀ। ਮੱਝਾਂ ਜਾਂ ਹੋਰ ਵੀ ਆਪਾਂ ਤੁਹਾਨੂੰ ਦਿਖਾਈਆਂ ਦੋ, ਉਹ ਵੀ ਕਮਾਲ ਦੀਆਂ ਨੇ। ਬੂਰੀ ਦਿਖਾਈ ਆ, ਇਹ ਵੀ ਕਿਸੇ ਵੀਰ ਨੇ ਕਿ ਖਰੀਦਣੀ ਹੈ, ਚਾਰ ਪੈਸੇ ਦਊਗੀ ਜਦੋਂ ਬਿਲਕੁਲ ਸੱਜਰ ਤੁਸੀਂ ਵੇਚਣੀ ਹੋਈ। ਤੇ niliravi ਦੀ ਜਿਹੜੀ ਬਿਲਕੁਲ ਦੋਸਤੋ ਤਿਆਰ ਖੜੀ ਆ, ਇਹ ਵੀ ਤੁਸੀਂ ਖਰੀਦ ਸਕਦੇ ਹੋ। ਮੁੱਲ ਭਾਅ ਪੜਦਾ ਅੱਸੀ ਹਜ਼ਾਰ ਆ, ਵਿੱਚੋਂ ਦੋ ਹਜ਼ਾਰ ਲੈਸ ਕੀਤੀ ਜਾਊਗੀ, ਠੀਕ ਆ। ਅਠੱਤਰ ਹਜ਼ਾਰ ਦੀ ਲਾਸਟ ਲੈ ਦੇ ਹੁੰਦੀ ਆ। ਰਵੀਸ਼ੇਰ ਸਿੰਘ ਵੀਰ, ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਅਠਾਰਾਂ ਗਿਆਰਾਂ ਨੌ ਸੌ ਪੰਦਰਾਂ।
ਹਾਂਜੀ, ਠੀਕ ਹੈ ਵੀਰ।
ਪਿੰਡ ਆਪਣਾ ਜਿਹੜਾ ਲਾਲੂ ਘੁੰਮਣ ਆ, ਤਹਿਸੀਲ ਤੇ ਡਿਸਟ੍ਰਿਕਟ ਤਰਨਤਾਰਨ ਪੈਂਦਾ ਜੀ।
ਅੱਛਾ, ਨਾਲ ਆਪਣੇ ਮੰਨ ਲਾ ਤਰਨ ਤਾਰਨ ਤੋਂ ਕਿਸੇ ਵੀਰ ਨੇ ਆਉਣਾ ਤੇ?
ਤਰਨਤਾਰਨ ਤੋਂ ਆਪਣਾ ਲਹਿੰਦੀ ਵਾਲੀ ਸਾਈਡ 'ਤੇ ਆ ਜੀ।
ਹਾਂਜੀ
ਤਰਨਤਾਰਨ ਦੇ ਝਬਾਲ ਰੋਡ 'ਤੇ ਜਾ ਕੇ ਨਾ, ਉੱਥੋਂ ਲਿੰਕ ਰੋਡ ਨਿਕਲਦਾ ਨੂਰ ਦੀ ਪਿੰਡ ਤੋਂ, ਉੱਥੋਂ ਸਾਢੇ ਕੁ ਤਿੰਨ ਕਿਲੋਮੀਟਰ ਆਪਣਾ ਪਿੰਡ ਪੈਂਦਾ ਜੀ।
ਹਾਂਜੀ ਹਾਂਜੀ, ਸਾਢੇ ਤਿੰਨ ਕਿਲੋਮੀਟਰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਨੂਰ ਦੀ ਪਿੰਡ ਤੋਂ ਦੂਰੀ ਆ ਸਾਢੇ ਤਿੰਨ ਕਿਲੋਮੀਟਰ
ਸਾਢੇ ਤਿੰਨ ਕਿਲੋਮੀਟਰ। ਇੱਧਰ ਮੰਨਣ ਪਿੰਡ ਆਪਾਂ ਨੂੰ ਚਾਰ ਪੰਜ ਕਿਲੋਮੀਟਰ ਮੰਨਣ ਪਿੰਡ ਪੈਂਦਾ ਜੀ।
ਜੀ।
ਮੰਨਣ ਅੱਡਾ ਮਤਲਬ ਪੰਜ ਕਿਲੋਮੀਟਰ ਪੈ ਜਾਂਦਾ ਜੀ।
ਹਾਂ
ਮਤਲਬ ਜਿਹੜਾ ਅੰਮ੍ਰਿਤਸਰ ਤੋਂ ਝਬਾਲ ਨੂੰ ਰੋਡ ਜਾਂਦਾ ਨਾ ਜੀ, ਉਹ ਤੋਂ ਮੰਨਣ ਤੋਂ ਆ ਕੇ ਇਹਦੇ ਖੱਬੇ ਹੱਥ ਨੂੰ ਆਪਣਾ ਪੰਜ ਕਿਲੋਮੀਟਰ ਪੈਂਦਾ ਘਰ ਜੀ।
ਹਾਂਜੀ, ਹੂੰ, ਲਾਲੂ ਘੁੰਮਣ ਪਿੰਡ।
ਲਾਲੂ ਘੁੰਮਣ ਪਿੰਡ ਜੀ।
ਸੋ ਦੋਸਤੋ ਵਿਜ਼ਿਟ ਤੁਸੀਂ ਕਰਨੀ ਹੈਗੀ ਖਾਸ ਤੌਰ ਤੇ ਜਿਹੜੀ ਲੋਕੇਸ਼ਨ ਵੀਰ ਨੇ ਦੱਸੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।